ਦੋਸਤੋ, ਇਸ ਵੇਲੇ ਨਾ tara wala pull ਤੇ ਮੌਜੂਦ ਆ ਤੇ ਇਹ ਨਹਿਰ ਪੰਜ ਸਰੋਵਰਾਂ ਨੂੰ ਜਲ ਦਿੰਦੀ ਹੈ।
ਸਿੱਖਾਂ ਵਾਲੀ
ਇੱਥੇ ਹਾਲਾਤ ਵਿਖਾਉਂਦੇ ਆ। ਪਹਿਲਾਂ ਇਹ ਵੇਖੋ, ਇਹ gutka sahib ਇੱਥੇ beadabi ਕੀਤੀ ਗਈ ਆ ਤੇ ਸ਼ਰਮ ਆਉਣੀ।
ਸੁਖਮਨੀ ਸਾਹਿਬ ਦਾ
ਉਸ ਅੰਦਰ ਗੁਟਕਾ ਵੀ ਪਿਆ ਇੱਕ, ਫੜਿਓ ਜਰਾ ਵੀ। ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ amritsar ਵਾਲਿਆਂ ਜੋ ਵੱਲੋਂ ਜੋ ਹੈ। ਭਾਜੀ, ਇਹ gutka sahib ਮੈਂ ਲੈ ਜਾਂਦਾ ਘਰੇ, ਇਹ ਮੈਨੂੰ ਦੇ ਦਿਓ ਭਾਜੀ, ਮੈਂ ਲੈ ਜਾਂਦਾ ਘਰੇ।
ਆ ਲਓ ਭਾਜੀ, ਕਿੰਨੇ ਕੁ ਗੁਟਕੇ ਖੜੋਗੇ ਜੀ? ਆ ਵੇਖੋ ਹਾਲਾਤ।
ਨਹੀਂ, ਜਿੰਨਾ ਕੁ ਹੋ ਸਕੇ ਭਾਜੀ ਲੈ ਕੇ ਜਾਵਾਂਗੇ।
ਆ ਥੱਲੇ ਤੇ ਯਾਰ ਫੜ ਕੇ ਲਿਆਓ, ਬੈਗ ਫੜ ਕੇ ਲਿਆਓ।
ਇਹ ਮੈਂ ਆਪਣੇ ਘਰੇ ਰੱਖੂੰਗਾ। ਜੋ ਕੁਝ ਵੀ ਇੱਥੇ ਭਾਵੇਂ ਕੋਈ ਗੀਤਾ ਵੀ ਮਿਲਦੀ ਹੈ, ਭਾਵੇਂ ਕੁਰਾਨ ਵੀ ਮਿਲਦੀ ਹੈ, ਆਪਾਂ ਉਹ ਵੀ ਸਾਂਭਾਂਗੇ।
ਆ ਵੀ ਫੜ, ਆ ਵੀ ਫੜ।
ਪਿਛਲੀ ਵਾਰ ਇੱਥੇ ਆਏ ਸੀਗੇ, ਉਦੋਂ ਕੁਰਾਨ ਵੀ ਮਿਲੀ ਸੀਗੀ।
ਆ ਪੰਜਾਬੀ ਮਾਂ ਬੋਲੀ ਵੀ ਹੈਗੀ ਸਾਡੀ ਇੱਥੇ। ਆ ਲਓ, ਦੁੱਖ ਭੰਜਨ ਚੌਪਈ ਸਾਹਿਬ, ਤੁਹਾਡੇ ਨਹੀਂ ਦੁੱਖ ਟੁੱਟਣੇ ਪਾਪੀਓ, ਇੱਥੇ ਸੁੱਟਣ ਵਾਲੇ ਤੁਹਾਡਾ ਬੇੜਾ ਗਰਕ ਇੱਥੇ ਵੀ ਹੋਣਾ ਤੇ ਉੱਥੇ ਵੀ ਹੋਣਾ। ਲੋਕ ਵੀ ਪਰਲੋਕ ਵੀ। ਤੁਹਾਡੇ ਲਈ ਕੁਝ ਨਹੀਂ ਬਣਿਆ ਤੁਹਾਡੇ ਲਈ ਤੇ ਮੈਨੂੰ ਸਮਝ ਨਹੀਂ ਆਉਂਦੀ ਵੀ ਬੇਸ਼ਰਮੋ ਕਿਹੜੀ ਜਗ੍ਹਾ ਤੇ ਤੁਹਾਨੂੰ ਸੁੱਟ ਕੇ ਆਈਏ ਤੁਹਾਨੂੰ।
ਦੋਸਤੋ,
ਵੀ ਕਿਤੇ ਮੇਰੇ ਸਾਹਮਣੇ ਸੁੱਟ ਤੇ ਤੁਹਾਡੀਆਂ ਬਾਹਾਂ ਵੱਢ ਦੇਣੀਆਂ ਸੀ ਮੈਂ ਇੱਥੇ ਬੰਨ ਕੇ।
ਇਹ ਲੋਕਾਂ ਦਾ ਕੁਝ ਨਹੀਂ ਕੀਤਾ ਜਾ ਸਕਦਾ।
ਉਹ ਫੜ ਕੇ ਲਿਆ ਉਹ ਵੇਖੋ।
ਅੱਗੇ ਗੱਲ ਫੋਟੋਆਂ ਤੱਕ ਸੀਗੀ ਸਿਰਫ ਕਿ ਫੋਟੋਆਂ ਸੁੱਟੀਆਂ ਜਾਂਦੀਆਂ ਧਾਰਮਿਕ, ਪਰ ਹੁਣ ਗ੍ਰੰਥਾਂ ਦੀ ਇਸ ਤਰੀਕੇ ਨਾਲ beadabi ਹੋਊਗੀ ਸੋਚਿਆ ਨਹੀਂ ਯਾਰ ਕਦੀ।
ਇਹ ਸਿਮਰ ਜੀ ਕੋਈ ਪਹਿਲੀ ਵਾਰੀ ਨਹੀਂ, ਪਿਛਲੇ ਸੱਤ ਸਾਲਾਂ ਤੋਂ ਆਪਾਂ ਲੱਗੇ ਆ।
ਬਿਲਕੁਲ।
ਸੱਤ ਸਾਲਾਂ ਤੋਂ ਪਿਛਲਿਆਂ ਤੋਂ ਲੱਗੇ ਤੇ ਇੱਥੇ ਕਿਤੇ ਨਾ ਕਿਤੇ ਸਫਾਈ ਕਿੰਨੀ ਕਰੀ ਕਰਾ ਲਈਏ, ਪਰ ਬੇਸ਼ਰਮਾਂ ਨੇ ਅੱਜ ਹਰਾਮਜ਼ਾਦਿਆਂ ਨੇ ਸਾਰੀਆਂ ਹੱਦਾਂ ਪਾਰ ਕਰਤੀਆਂ। ਔਰ ਬੇਸ਼ਰਮੋ ਇਹ ਕਿਸੇ ਗੈਰ ਦਾ ਨਹੀਂ, ਕਿ ਸਿੱਖ ਦਾ ਹੀ ਕੰਮ ਆ। ਮੈਂ ਤੇ ਕਹਿੰਦਾ ਸੀਗਾ ਆਹ ਹਾਲਾਤ ਮਤਲਬ ਕੈਸੇ ਹਾਲਾਤ ਆ ਦੱਸੋ।
ਕਰੀ ਨਾ ਸਾਰੇ ਪਾਸੇ ਵੀਡੀਓ ਵਿਖਾਉਣੇ ਤੁਹਾਨੂੰ। ਆਹ ਵੇਖੋ।
ਆਹ ਵੇਖੋ, ਆਹ ਕਮਾਲ ਹੋ ਗਈ ਬਈ। ਆਹ ਵੀ ਫੜ ਲਫਾਫਾ ਫੜ, ਇਹਦੇ ਚੋਂ ਕੱਢ, ਇਹਦੇ ਵਿੱਚ ਆਹ ਵੇਖੀ, ਕੱਢ ਇਹਨਾਂ ਚੋਂ ਕੀ ਲਿਖਿਆ। ਆਹ ਹਿੰਦੂ ਧਰਮ ਦੇ ਆ,
ਕੀ ਗੱਲ ਦੱਸਿਓ, ਘੁਮਾਇਓ ਦੂਜੇ ਪਾਸੇ ਕਰਿਓ।
ਵਿੱਦਿਆ ਕਲਾ ਸੰਗੀਤ ਉਹ ਵੀ ਕੱਢ ਥੱਲੇ ਵੀ।
ਵਿਸ਼ੇਸ਼ ਸੂਚਨਾ। ਗੂਗਲ ਕੀ ਗਾ ਖੋਲਿਓ ਭਾਜੀ ਇਹਨੂੰ। ਇਹ ਜਨ ਇਹ ਕੈਲੰਡਰ ਪਾੜ ਕੇ ਸੁੱਟਿਆ ਗਏ ਨੇ। ਆਹ ਬਾਬੇ ਨਾਨਕ ਦੀ ਫੋਟੋ ਲੱਗੀ ਉੱਪਰ। ਇਹਨੂੰ ਲਿਫਾਫੇ ਚ ਪਾਓ ਭਾਜੀ ਇੱਕ।
ਇਹ ਸਾਰਾ ਸੰਸਕਾਰ ਕਰ ਦੇਣਾ ਆਪਾਂ ਇੱਥੇ।
ਬਹੁਤ ਬੁਰਾ ਹਾਲ ਹੈ ਯਾਰ ਲੋਕਾਂ ਦਾ।
ਉਹ ਵੇਖੋ ਉੱਥੇ ਬਾਥਰੂਮ ਕਰਦੇ, ਉੱਥੇ ਲక్ష్ਮੀ ਜੀ ਦੀ ਫੋਟੋ ਸੁੱਟੀ ਆ, ਉਹ ਵੇਖੋ ਸਾਹਮਣੇ।
ਉਹ ਗੁਰੂ ਤੇਗ ਬਹਾਦਰ।